ਸੋ ਸਾਰੇ ਭੈਣ ਭਰਾਵਾਂ ਨੂੰ ਜੈ masih ਦੀ। ਪ੍ਰਭੂ ਤੁਹਾਨੂੰ ਬਰਕਤ ਦੇਵੇ। ਸੋ ਅੱਜ ਅਸੀਂ ਪਵਿੱਤਰ ਵਚਨ ਦੇ ਵਿੱਚੋਂ ਸਿੱਖਾਂਗੇ ਕਿ ਬਹੁਤ ਸਾਰੇ ਲੋਕ ਨੇ ਜਿਹੜੇ ਪ੍ਰਭੂ ਯਿਸੂ masih ਦੇ ਵੱਲ ਆ ਰਹੇ ਨੇ, ਜਿਹੜੇ ਉਹਨੂੰ ਆਪਣਾ ਮੁਕਤੀਦਾਤਾ ਸਵੀਕਾਰ ਕਰ ਰਹੇ ਨੇ, ਜਿਹੜੇ ਉਹਦੇ ਲਹੂ ਦੇ ਉੱਤੇ ਵਿਸ਼ਵਾਸ ਕਰ ਰਹੇ ਨੇ। ਅਸੀਂ ਵਚਨ ਦੇ ਵਿੱਚੋਂ ਸਿੱਖਾਂਗੇ, ਪੜ੍ਹਾਂਗੇ ਸੰਤ ਯੂਹੰਨਾ ਦੀ ਅੰਜੀਲ, ਉਹਦਾ 12 ਬਾਬ, ਉਹਦੀ 32 ਆਇਤ 'ਚ ਲਿਖਿਆ, ਮੈਂ ਵੀ ਸੰਸਾਰ ਤੋਂ ਉੱਚਾ ਕੀਤਾ ਜਾਵਾਂਗਾ, ਤਦ ਇਉਂ ਹੋਵੇਗਾ ਤੇ ਸਾਰਿਆਂ ਲੋਕਾਂ ਨੂੰ ਆਪਣੇ ਵੱਲ ਖਿੱਚਾਂਗਾ। ਵੇਖੋ, ਪ੍ਰਭੂ ਨੇ ਕਿਹਾ, ਮੈਂ ਵੀ ਸੰਸਾਰ ਤੋਂ, ਹਾਲੇਲੂਇਆ। ਪ੍ਰਭੂ ਨੇ ਇਹ ਨਹੀਂ ਕਿਹਾ ਕਿ ਮੈਂ ਇਜ਼ਰਾਈਲ ਤੋਂ ਉੱਚਾ ਕੀਤਾ ਜਾਵਾਂਗਾ, ਮੈਂ ਅਮਰੀਕਾ ਤੋਂ ਉੱਚਾ ਕੀਤਾ ਜਾਵਾਂਗਾ, ਮੈਂ ਕੈਨੇਡਾ ਤੋਂ ਉੱਚਾ ਕੀਤਾ ਜਾਵਾਂਗਾ। ਪ੍ਰਭੂ ਨੇ ਕਿਹਾ, ਜੇ ਮੈਂ ਵੀ ਪੂਰੇ ਸੰਸਾਰ ਤੋਂ ਉੱਚਾ ਕੀਤਾ ਜਾਵਾਂਗਾ ਨਾ, ਤੇ ਸਾਰੀ ਦੁਨੀਆ ਦੇ ਲੋਕਾਂ ਨੂੰ ਆਪਣੇ ਵੱਲ ਖਿੱਚਾਂਗਾ। ਅੱਜ ਤੁਸੀਂ ਆਪਣੀਆਂ ਨੰਗੀਆਂ ਅੱਖਾਂ ਨਾਲ ਤੇ ਇਹਨਾਂ ਕੰਨਾਂ ਨਾਲ ਸੁਣ ਕੇ ਵੇਖ ਸਕਦੇ ਜੇ ਕਿ ਅੱਜ ਪੂਰੀ ਦੁਨੀਆ ਦੇ ਧਰਤੀ ਦੇ ਇੱਕ ਬੰਨੇ ਤੋਂ ਲੈ ਕੇ ਦੂਸਰੇ ਬੰਨੇ ਤੱਕ ਬਹੁਤ ਸਾਰੇ ਲੋਕ ਨੇ ਜਿਹੜੇ ਯਿਸੂ masih ਦੇ ਕੋਲੋਂ ਆ ਰਹੇ ਨੇ। ਕਿਉਂਕਿ ਕਿਉਂ ਆ ਰਹੇ ਨੇ? ਵੇਖੋ, ਇਹ ਪ੍ਰਭੂ ਦਾ ਕੀ ਹੀ ਵਚਨ, ਤੇ ਵਚਨ ਦੇ ਵਿੱਚ ਲਿਖਿਆ ਕਿ ਉਹ ਆਪਣਾ ਵਚਨ ਪੂਰਾ ਕਰਨ ਦੇ ਲਈ ਸਦਾ ਹੀ ਜਾਗਦਾ ਰਹਿੰਦਾ ਹੈ, ਤੇ ਉਹਦਾ ਵਚਨ ਹੀ ਕਿ ਸਾਰਿਆਂ ਲੋਕਾਂ ਨੂੰ ਮੈਂ ਆਪਣੇ ਵੱਲ ਖਿੱਚਾਂਗਾ। ਵੇਖੋ ਕਿਉਂ? ਕਿਉਂਕਿ ਵੇਖੋ, ਜਿਹੜੀ ਪ੍ਰਭੂ ਯਿਸੂ masih ਨੇ ਸਲੀਬ ਦੇ ਉੱਤੇ ਜਾਨ ਦਿੱਤੀ ਆ, ਉਹ ਕਿਸੇ ਧਰਮ ਲਈ ਨਹੀਂ, ਕਿਸੇ ਜਾਤ ਲਈ ਨਹੀਂ, ਕਿਸੇ ਗੋਤ ਲਈ ਨਹੀਂ ਮੇਰੇ ਪ੍ਰਭੂ ਨੇ ਜਾਨ ਦਿੱਤੀ। ਪ੍ਰਭੂ ਨੇ ਜਾਨ ਦਿੱਤੀ ਆ ਪਾਪ ਦੇ ਲਈ। ਵੇਖੋ, ਪਾਪ ਕਿ ਜਦੋਂ ਇੱਕ ਇਨਸਾਨ ਆਪਣੀ ਮਾਂ ਦੀ ਪੇਟ ਦੇ ਵਿੱਚੋਂ ਬਾਹਰ ਆਉਂਦਾ ਆ ਤੇ ਪਾਪ ਦਾ ਅੰਸ਼ ਉਹਦੇ ਵਿੱਚ ਰਹਿੰਦਾ ਹੈ। ਵੇਖੋ, ਅੱਜ ਬਹੁਤ ਸਾਰੇ ਲੋਕ ਨੇ ਜਿਹੜੇ ਪਾਪ ਦੇ ਵਿੱਚ ਮਰ ਰਹੇ ਨੇ, ਕਿਉਂਕਿ ਵਚਨ ਦੇ ਵਿੱਚ ਲਿਖਿਆ, ਪਾਪ ਦੀ ਮਜ਼ਦੂਰੀ ਕੀ ਆ? ਮੌਤ। ਵੇਖੋ, ਪਾਪ ਇਨਸਾਨ ਦੇ ਅੰਦਰ ਜਦੋਂ ਇੱਕ ਭਿਆਨਕ ਰੂਪ ਲੈ ਲੈਂਦਾ ਆ ਤੇ ਮੌਤ ਨੂੰ ਜਨਮ ਦਿੰਦਾ ਹੈ। ਉਸੇ ਪਾਪ ਨੂੰ ਖਤਮ ਕਰਨ ਨੂੰ ਪ੍ਰਭੂ ਯਿਸੂ masih ਨੇ ਆਪਣੇ ਇਹ ਦੇਹ ਨੂੰ ਕੁਰਬਾਨ ਕੀਤਾ। ਉਹ ਜਿਹੜਾ ਪਵਿੱਤਰ ਲਹੂ ਆ, ਉਹ ਪਾਪ ਨੂੰ ਖਤਮ ਕਰਨ ਦੇ ਲਈ ਯਿਸੂ masih ਨੇ ਵਹਾਇਆ। ਵੇਖੋ, ਅੱਜ ਵੀ ਤੁਸੀਂ ਵੇਖ ਲਓ ਕਿ ਜਿੰਨੇ ਵੀ ਲੋਕ ਅੱਜ ਯਿਸੂ masih ਦੇ ਕੋਲੋਂ ਆਏ ਸੀ, ਕੋਈ ਆਪਣੀ ਕੈਂਸਰ ਲੈ ਕੇ, ਕੋਈ ਤਰ੍ਹਾਂ ਤਰ੍ਹਾਂ ਦੀਆਂ ਬਿਮਾਰੀਆਂ ਲੈ ਕੇ ਚਰਚ ਦੇ ਵਿੱਚ ਆਇਆ ਹੈ। ਤੇ ਵੇਖੋ, ਪ੍ਰਭੂ ਯਿਸੂ masih ਨੇ ਸਾਰਿਆਂ ਨੂੰ ਕੀ ਕੀਤਾ? ਠੀਕ ਕੀਤਾ। ਪ੍ਰਭੂ ਨੇ ਕਿਹਾ ਕਿ ਜੇ ਮੈਂ ਵੀ ਉੱਚਾ ਕੀਤਾ ਜਾਵਾਂਗਾ ਤੇ ਸਾਰਿਆਂ ਲੋਕਾਂ ਨੂੰ ਆਪਣੇ ਵੱਲ ਖਿੱਚਾਂਗਾ। ਅੱਗੇ ਜਦੋਂ ਅਸੀਂ ਵਚਨ ਪੜ੍ਹਦੇ ਹਾਂ, ਵਚਨ ਦੇ ਵਿੱਚ ਲਿਖਿਆ, ਇਹ ਆ ਕੇ ਯਿਸੂ masih ਨੇ ਉਹਨਾਂ ਨੂੰ ਦੱਸ ਰਿਹਾ ਹੈ ਕਿ ਮੈਂ ਕਿੱਦਾਂ ਦੀ ਮੌਤ ਮਰਨਾ ਹੈ। ਪ੍ਰਭੂ ਨੇ ਆਪਣੀ ਪ੍ਰਚਾਰ ਦੀ ਯਾਤਰਾ ਦੇ ਦੌਰਾਨ ਇਹ ਸ਼ਬਦ ਕਹੇ। ਅੱਗੇ ਜਦੋਂ ਅਸੀਂ ਸੰਤ ਯੂਹੰਨਾ ਦੀ ਅੰਜੀਲ ਉਹਦਾ 3 ਬਾਬ ਦੀ 14 ਆਇਤ ਪੜ੍ਹਦੇ ਹਾਂ, ਵਚਨ ਦੇ ਵਿੱਚ ਲਿਖਿਆ, ਜਿਸ ਤਰ੍ਹਾਂ ਮੂਸਾ ਨੇ ਉਜਾੜ ਵਿੱਚ ਸੱਪ ਨੂੰ ਉੱਚੇ ਕੀਤਾ, ਇਸੇ ਤਰ੍ਹਾਂ ਜ਼ਰੂਰੀ ਹੈ ਜੋ ਮਨੁੱਖ ਦਾ ਪੁੱਤਰ ਵੀ ਉੱਚਾ ਕੀਤਾ ਜਾਵੇਗਾ। ਵੇਖੋ, ਪ੍ਰਭੂ ਨੇ ਕਿਹਾ ਕਿ ਜਿਸ ਤਰ੍ਹਾਂ ਪੁਰਾਣੇ ਨੇਮ ਵਿੱਚ, ਬਿਵਸਥਾ ਦੇ ਵਿੱਚ ਮੂਸਾ ਨੇ ਉਜਾੜ ਵਿੱਚ ਇੱਕ ਸੱਪ ਉੱਚਾ ਕੀਤਾ ਹੈ, ਤੇ ਤਾਂ ਕਿ ਜੋ ਵੀ ਕੋਈ ਸੱਪ ਵੱਲ ਵੇਖਦਾ ਸੀ ਤੇ ਉਹ ਬਚ ਜਾਂਦਾ ਹੈ। ਵੇਖੋ, ਵਚਨ ਦੇ ਵਿੱਚ ਲਿਖਿਆ ਕਿ ਜਦੋਂ ਮਿਸਰ ਦੇ ਵਿੱਚੋਂ ਜਦੋਂ ਲੋਕ ਪ੍ਰਭੂ ਦਾ ਦਾਸ ਮੂਸਾ ਨੂੰ ਲੋਕਾਂ ਨੂੰ ਲੈ ਕੇ ਆ ਰਿਹਾ ਹੈ, ਤੇ ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਲੰਮਾ ਸਫ਼ਰ ਕੀਤਾ ਤੇ ਉਹ ਥੱਕ ਗਏ। ਵਚਨ ਦੇ ਵਿੱਚ ਲਿਖਿਆ ਕਿ ਉਹਨਾਂ ਨੇ ਪ੍ਰਭੂ ਦੇ ਦਾਸ ਮੂਸਾ ਦੇ ਵਿਰੁੱਧ ਕੁਫਰ ਬੋਲੇ ਤੇ ਪ੍ਰਭੂ ਯਿਸੂ masih ਦੇ ਵਿਰੁੱਧ ਕੁਫਰ ਬੋਲੇ। ਅੱਜ ਵੀ ਵੇਖੋ ਜਿੱਦਾਂ ਲੋਕ ਬੜੇ ਸਾਰੇ ਕੁਫਰ ਬੋਲਦੇ ਨੇ। ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਨੇ ਉਹਨਾਂ ਦੇ ਉੱਤੇ ਜ਼ਹਿਰੀਲੇ ਸੱਪ ਭੇਜੇ ਤੇ ਉਹ ਉਹਨਾਂ ਨੂੰ ਡੱਸਣ ਲੱਗ ਪਏ। ਵਚਨ ਦੇ ਵਿੱਚ ਲਿਖਿਆ, ਜਦੋਂ ਬਹੁਤ ਸਾਰੇ ਲੋਕਾਂ ਨੂੰ ਜ਼ਹਿਰ ਨਾਲ ਲੋਕ ਮਰਨ ਲੱਗੇ ਤੇ ਉਹਨਾਂ ਨੇ ਜਾ ਕੇ ਮੂਸਾ ਦੇ ਅੱਗੇ ਗਿੜਗਿੜਾਏ ਕਿ ਬੋਲੇ, ਤੂੰ ਪ੍ਰਭੂ ਦੇ ਅੱਗੇ ਬੇਨਤੀ ਕਰ ਜੋ ਇਹ ਸੱਪਾਂ ਤੋਂ ਅਸੀਂ ਸਾਰੇ ਨਾ ਕਿਤੇ ਮਰ ਜਾਈਏ। ਵਚਨ ਦੇ ਵਿੱਚ ਲਿਖਿਆ ਕਿ ਪ੍ਰਭੂ ਦੇ ਦਾਸ ਮੂਸਾ ਨੇ ਪ੍ਰਭੂ ਦੇ ਅੱਗੇ ਬੇਨਤੀ ਕੀਤੀ ਕਿ ਹੇ ਪ੍ਰਭੂ, ਤੂੰ ਇਹਨਾਂ ਨੂੰ ਹੁਣ ਨਾਸ਼ ਨਾ ਕਰ ਤੇ ਇਹਨਾਂ ਨੂੰ ਬਚਾ। ਪ੍ਰਭੂ ਨੇ ਕਿਹਾ ਮੂਸਾ ਨੂੰ ਕਿ ਤੂੰ ਇੱਕ ਪਿੱਤਲ ਦਾ ਸੱਪ ਬਣਾ ਤੇ ਉੱਚੇ ਥਾਂ ਦੇ ਉੱਤੇ ਇਹਨੂੰ ਖੜ੍ਹੇ ਕਰ ਦੇ, ਜਿਹੜਾ ਵੀ ਕੋਈ ਉਹਦੇ ਵੱਲ ਵੇਖੇਗਾ ਉਹ ਮਰੇਗਾ ਨਹੀਂ। ਵਚਨ ਦੇ ਵਿੱਚ ਲਿਖਿਆ, ਜਿਸ ਵੀ ਬੰਦੇ ਨੂੰ ਜ਼ਹਿਰ ਚੜ੍ਹਦਾ ਸੀ ਸੱਪ ਦਾ, ਤੇ ਜਦੋਂ ਉਹ ਤਾਂਹ ਵੇਖ ਲੈਂਦਾ ਸੀ ਉਸ ਪਿੱਤਲ ਦੇ ਸੱਪ ਵੱਲ ਤੇ ਮਰਦਾ ਨਹੀਂ। ਤੇ ਪ੍ਰਭੂ ਨੇ ਕਿਹਾ, ਜਿਸ ਤਰ੍ਹਾਂ ਮੂਸਾ ਨੇ ਉਜਾੜ ਵਿੱਚ ਸੱਪ ਨੂੰ ਉੱਚੇ ਕੀਤਾ ਨਾ, ਇਸੇ ਤਰ੍ਹਾਂ ਮੈਂ ਵੀ ਉੱਚਾ ਕੀਤਾ ਜਾਵਾਂਗਾ। ਤੋ ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਪ੍ਰਭੂ ਉੱਚੇ ਥਾਂ ਦੇ ਉੱਤੇ ਸਲੀਬ ਦੇ ਉੱਤੇ ਚੜ੍ਹਾਏ ਗਏ। ਅੱਜ ਵੇਖੋ, ਜੋ ਵੀ ਇਨਸਾਨ ਪਾਪ ਦੀ ਵਜ੍ਹਾ ਨਾਲ ਜਿਹੜੀ ਉਹਦੇ ਜ਼ਹਿਰ ਆਉਂਦਾ ਹੈ ਸਰੀਰ ਦੇ ਵਿੱਚ, ਤੇ ਜਦੋਂ ਜ਼ਹਿਰ ਬਣ ਕੇ ਤੇ ਬਿਮਾਰੀ ਭਿਅੰਕਰ ਰੂਪ ਲੈਂਦੀ ਆ, ਤੇ ਉਹ ਇਨਸਾਨ ਜਦੋਂ ਯਿਸੂ masih ਦੇ ਵੱਲ ਵੇਖਦਾ ਹੈ, ਉਹ ਸਲੀਬ ਦੇ ਵੱਲ ਵੇਖਦਾ ਹੈ, ਉਹ ਕੰਡਿਆਂ ਵੱਲ ਵੇਖਦਾ ਹੈ, ਉਹ ਪਸਲੀ ਵੱਲ ਵੇਖਦਾ ਹੈ, ਤੇ ਉਹ ਇਨਸਾਨ ਬਚਾਇਆ ਜਾਂਦਾ ਹੈ। ਤੇ ਫਿਰ ਲੋਕ ਉਹਨੂੰ ਕਹਿ ਦਿੰਦੇ ਨੇ ਕਿ ਇਹਨੇ ਧਰਮ ਪਰਿਵਰਤਨ ਕੀਤਾ। ਜਦ ਕਿ ਵੇਖੋ, ਕਿਉਂਕਿ ਉਹਨੇ ਉਸ ਲਹੂ ਦੇ ਉੱਤੇ ਵਿਸ਼ਵਾਸ ਕੀਤਾ, ਉਹਨੇ ਵਿਸ਼ਵਾਸ ਕੀਤਾ ਕਿ ਖੁਦਾ ਨੇ ਮੇਰੇ ਲਈ ਜਾਨ ਦਿੱਤੀ ਆ ਤੇ ਉਹ ਲਹੂ ਵਹਾਇਆ ਆ, ਤੇ ਫਿਰ ਉਹ ਇਨਸਾਨ ਉਸੇ ਲਹੂ ਦੇ ਦੁਆਰਾ ਤੋਂ ਆਪਣੀ ਬਿਮਾਰੀ ਦਾ ਛੁਟਕਾਰਾ ਪਾਉਂਦਾ ਹੈ। ਤੇ ਫਿਰ ਜਦੋਂ ਉਹਨੂੰ ਪਤਾ ਲੱਗਦਾ ਹੈ ਕਿ ਵਾਕਿਆ ਹੀ ਇਸ ਲਹੂ ਦੇ ਦੁਆਰਾ ਕੀ ਆ, ਛੁਟਕਾਰਾ ਹੈ, ਇਸ ਲਹੂ ਦੇ ਦੁਆਰਾ ਕੀ ਆ, ਮੁਕਤੀ ਹੈ, ਤੇ ਫਿਰ ਉਹ ਇਨਸਾਨ ਕਿਸੇ ਤੋਂ ਡਰਦਾ ਨਹੀਂ ਆ, ਉਹ ਫਿਰ ਸਿੱਧਾ ਅਣਖ ਦੇ ਨਾਲ ਪ੍ਰਭੂ ਦੇ ਵਿੱਚ ਚੱਲਦਾ ਹੈ। ਕਿਉਂ ਚੱਲਦਾ ਹੈ? ਕਿਉਂਕਿ ਜਦੋਂ ਥੱਕ ਹਾਰ ਕੇ ਡਾਕਟਰਾਂ ਦੇ ਕੋਲੋਂ ਸਾਰੀ ਜਗ੍ਹਾ ਤੇ ਜਾ ਕੇ ਤੇ ਯਿਸੂ masih ਦੇ ਲਹੂ ਦੇ ਉੱਤੇ ਉਹ ਸਲੀਬ ਦੇ ਵੱਲ ਵੇਖਦਾ ਉੱਚੇ ਥਾਂ, ਤੇ ਫਿਰ ਉਹ ਬਚ ਜਾਂਦਾ ਹੈ। ਤੇ ਵੇਖੋ, ਅੱਜ ਵੀ ਲੋਕ ਜਿੰਨੇ ਹੁਣ ਵੇਖ ਰਹੇ ਨੇ, ਇਹ ਸਾਰੇ ਬਚ ਰਹੇ ਨੇ, ਸਾਰੇ ਪ੍ਰਭੂ ਯਿਸੂ masih ਦੇ ਕੋਲੋਂ ਆ ਰਹੇ ਨੇ।